ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਕਾਹਨ ਦਾਸ ਫੁੱਟਬਾਲ ਕਲੱਬ ਕਾਲਾ ਸੰਘਿਆਂ ਵੱਲੋਂ ਦੋ ਹਜ਼ਾਰ ਚੌਵੀ ਦਾ ਜਿਹੜਾ ਸਾਲਾਨਾ ਫੁੱਟਬਾਲ ਟੂਰਨਾਮੈਂਟ ਆ, ਔਰ ਸਤਾਰਾਂ, ਅਠਾਰਾਂ, ਉੱਨੀ, ਵੀਹ ਤੇ ਇੱਕੀ ਅਪ੍ਰੈਲ ਨੂੰ ਖੇਡ ਸਟੇਡੀਅਮ ਕਾਲਾ ਸੰਘਿਆਂ ਦੇ ਵਿੱਚ ਕਰਵਾਉਣ ਦਾ ਸਾਰੇ ਮੈਂਬਰਾਂ ਨੇ ਫੈਸਲਾ ਕੀਤਾ। ਇਸ ਦੇ ਨਾਲ ਤੁਹਾਨੂੰ ਜਾਣਕਾਰੀ ਅਸੀਂ ਸਾਂਝੀ ਕਰਨੀ ਸੀ, ਜਿਸ ਤਰ੍ਹਾਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਕਾਲਾ ਸਿੰਘਿਆਂ ਡੋਟ ਕਾਮ ਤੇ ਪਾਈ ਸੀ ਤੇ ਦੱਸਿਆ ਸੀ ਵੀ ਬੱਚਿਆਂ ਵਾਸਤੇ ਜਿਹੜਾ ਸਾਡੇ ਇੱਥੇ ਪਲੇਅਰ ਰੈਗੂਲਰ ਖੇਡਣ ਆਉਂਦੇ ਮੁੰਡੇ ਸਾਰੇ, ਉਹਨਾਂ ਲਈ ਡਾਈਟ ਦਾ ਤੇ ਟਿਊਸ਼ਨ ਦਾ ਪ੍ਰਬੰਧ ਅਸੀਂ ਕਲੱਬ ਵੱਲੋਂ ਕਰਾਂਗੇ। ਤੇ ਬੜੀ ਖੁਸ਼ੀ ਦੀ ਗੱਲ ਆ, ਉਦੋਂ ਤੋਂ ਹੀ ਤਿੰਨ ਮਹੀਨਿਆਂ ਤੋਂ ਸਾਰੇ ਬੱਚਿਆਂ ਲਈ ਜਿਹੜੀ ਟਿਊਸ਼ਨ ਆ, ਉਹ ਸਾਡਾ ਕੇ ਐਮ ਬੀ ਕਾਲਜ ਵਿੱਚ ਜਿਹੜਾ ਸਾਡਾ ਪਲੇਅਰ ਚੀਨੂ ਇਸ ਵੇਲੇ ਪ੍ਰੋਫੈਸਰ ਆ, ਉਹ ਬੱਚਿਆਂ ਨੂੰ ਲਗਾਤਾਰ ਤਿੰਨ ਮਹੀਨੇ ਤੋਂ ਟਿਊਸ਼ਨ ਪੜ੍ਹਾ ਰਿਹਾ। ਇਸ ਤੋਂ ਇਲਾਵਾ ਬੱਚਿਆਂ ਦੀ ਜਿਹੜੀ ਡਾਈਟ ਆ, ਜਿਹਦੇ ਵਿੱਚ ਦੁੱਧ ਹੋ ਗਿਆ, ਫਰੂਟ ਹੋ ਗਿਆ, ਜਿਹੜੇ ਬੱਚੇ ਆਂਡੇ ਖਾਂਦੇ ਉਹਨਾਂ ਵਾਸਤੇ ਆਂਡੇ ਹੋ ਗਏ, ਹੋਰ ਵੀ ਜਿਹੜਾ ਹੈਲਦੀ ਫੂਡ ਆ, ਉਹ ਸਾਡੇ ਜਿਹੜੇ ਪਲੇਅਰ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਆ, ਮਨਜਿੰਦਰ ਸਿੰਘ ਚਾਚਾ ਆਸਟ੍ਰੇਲੀਆ ਤੋਂ, ਨਵ ਯੂ ਐਸ ਏ ਤੋਂ ਤੇ ਕਰਨਵੀਰ ਕੈਨੇਡਾ, ਇਹਨਾਂ ਤਿੰਨਾਂ ਭਰਾਵਾਂ ਵੱਲੋਂ ਬਹੁਤ ਹੀ ਵਧੀਆ ਸੇਵਾ ਕੀਤੀ ਜਾ ਰਹੀ ਆ। ਲਗਾਤਾਰ ਸਾਰੇ ਬੱਚਿਆਂ ਨੂੰ ਡਾਈਟ ਪ੍ਰੋਵਾਈਡ ਕਰਵਾ ਰਹੀ ਜਾ ਰਹੀ ਆ। ਤੇ ਇੱਕ ਹੋਰ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ, ਸਾਡਾ ਪਲੇਅਰ ਹਰਦਿਆਲ ਡੈਂਟਰ, ਜਿਹਨੂੰ ਸਾਰੇ ਡੈਂਟਰ ਕਰਕੇ ਜਾਣਦੇ ਆ, ਇਸ ਵਾਰ ਆਲ ਇੰਡੀਆ ਯੂਨੀਵਰਸਿਟੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਖੇਡ ਕੇ ਆਇਆ। ਇਸ ਤੋਂ ਇਲਾਵਾ ਖੇਡੋ ਇੰਡੀਆ ਗੇਮਸ ਜਿਹੜੀਆਂ ਭਾਰਤ ਸਰਕਾਰ ਕਰਵਾਉਂਦੀ ਆ, ਉਹਨਾਂ ਗੇਮਾਂ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਬਹੁਤ ਹੀ ਵਧੀਆ ਪ੍ਰਦਰਸ਼ਨ ਕਰਕੇ ਆਇਆ। ਸੋ ਅਸੀਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਸਾਡੀ ਬੇਨਤੀ ਆ ਨਗਰ ਨਿਵਾਸੀਆਂ ਨੂੰ ਵੀ, ਸਾਰੇ ਐਨ ਆਰ I ਵੀਰਾਂ ਨੂੰ ਵੀ, ਜਿਹੜਾ ਆਪਣਾ ਸਾਲਾਨਾ ਟੂਰਨਾਮੈਂਟ ਆ ਉਹਦੇ ਵਿੱਚ ਸਾਰੇ ਜਾਣੇ ਵੱਧ ਚੜ੍ਹ ਕੇ ਯੋਗਦਾਨ ਪਾਓ ਤਾਂ ਕਿ ਆਪਣਾ ਇਹ ਪ੍ਰੋਗਰਾਮ ਬਿਲਕੁਲ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।